ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਮੈਂ ਜੋ ਕਲੈਕਸ਼ਨਾਂ ਲੈ ਕੇ ਆਈ ਹਾਂ, ਉਹ ਔਰਗੈਂਜ਼ਾ ਦੁਪੱਟੇ ਵਾਲੀਆਂ ਆਉਣਗੀਆਂ। ਇਹਨਾਂ ਵਿੱਚ ਕਲਰ ਆਪਸ਼ਨ ਬਹੁਤ ਜ਼ਿਆਦਾ ਨੇ ਤੇ ਮੈਂ ਇੱਥੇ ਸਾਰੇ ਹੀ ਜਿੰਨੇ ਵੀ ਇਹਦੇ ਵਿੱਚ ਅਵੇਲੇਬਲ ਕਲਰ ਨੇ, ਇੱਥੇ ਐਡ ਕਰ ਦਿੱਤੇ ਨੇ ਤੇ ਕੰਟੀਨਿਊ ਇਹੀ ਕਲੈਕਸ਼ਨਾਂ ਚੱਲ ਰਹੀਆਂ ਨੇ। ਤੁਹਾਨੂੰ 5 ਮੀਟਰ ਦਾ ਆਲ ਓਵਰ ਕਾਟਨ ਦੇ ਵਿੱਚ ਸੂਟ ਮਿਲੇਗਾ। ਆਲ ਓਵਰ ਸੂਟ ਹੈ, ਪ੍ਰਿੰਟਡ ਹੈ। ਪ੍ਰਿੰਟਡ ਜਿਹੜਾ ਕਿ ਪ੍ਰਿੰਟ ਦਿੱਤਾ ਗਿਆ ਹਰ ਤਰ੍ਹਾਂ ਦਾ ਹੈਗਾ, ਬਰੋਡ ਹੈ, ਛੋਟੇ ਛੋਟੇ ਫਲਾਵਰਿੰਗ ਵਾਲੇ ਪ੍ਰਿੰਟ ਵੀ ਹੈਗੇ ਨੇ। ਇਹ ਤੁਹਾਨੂੰ ਮਿਲੇਗਾ 5 ਮੀਟਰ ਆਲ ਓਵਰ ਪ੍ਰਿੰਟ ਵਿੱਚ ਸੂਟ ਮਿਲੇਗਾ ਤੇ ਇਹਦਾ ਜਿਹੜੇ ਦੁਪੱਟਾ ਤੁਹਾਨੂੰ ਨਾਲ ਔਰਗੈਂਜ਼ਾ ਟਾਈ ਐਂਡ ਡਾਈ ਦਾ ਦੁਪੱਟਾ ਮਿਲੇਗਾ। 2.5 ਮੀਟਰ ਦੀ ਲੈਂਥ ਵਾਲਾ ਤੁਹਾਨੂੰ ਦੁਪੱਟਾ ਨਾਲ ਮਿਲੇਗਾ ਤੇ ਜਿਹੜੇ ਸੂਟ ਦਾ ਫੈਬਰਿਕ ਹੈ, ਉਹ ਕਾਟਨ ਆਏਗਾ। 790 ਰੁਪਏ ਦਾ ਪ੍ਰਾਈਸ ਹੈ ਤੇ ਇਹਦੇ ਵਿੱਚ ਕਲਰ ਆਪਸ਼ਨਸ ਦੀ ਕੋਈ ਕਮੀ ਨਹੀਂ ਹੈ। ਜਿੰਨੀਆਂ ਵੀ ਕਲਰ ਆਪਸ਼ਨ ਹੈਗੀਆਂ ਨੇ, ਮੈਂ ਇੱਥੇ ਐਡ ਕਰ ਦਿੱਤੀਆਂ ਨੇ ਤੇ ਪ੍ਰਾਈਸ ਇਹਦਾ 790, ਫ੍ਰੀ ਸ਼ਿਪਿੰਗ ਚਾਰਜਸ ਹੈ। ਆਲ ਓਵਰ ਇੰਡੀਆ ਇਹਦੇ ਉੱਪਰ ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ, ਫ੍ਰੀ ਸ਼ਿਪਿੰਗ ਚਾਰਜਸ ਹੈ। ਆਲ ਓਵਰ ਇੰਡੀਆ ਤੁਸੀਂ ਕਿਤੇ ਵੀ ਮੰਗਵਾ ਸਕਦੇ ਹੋ। ਇਹ ਸੈਕਿੰਡ ਕਲੈਕਸ਼ਨ ਚੱਲ ਰਹੀ ਹੈ, ਇਹਦੇ ਵਿੱਚ ਚਾਰ ਕਲਰ ਆਪਸ਼ਨ ਆਉਣਗੇ, ਬਹੁਤ ਪਿਆਰੇ ਕਲਰ ਨੇ। ਬਾਟਮ ਪਲੇਨ ਆਏਗੀ, ਸ਼ਰਟ ਦੇ ਗਲੇ ਤੇ ਵਰਕ ਹੈ, ਦੁਪੱਟਾ ਜਿਹੜਾ ਨਾਲ ਕਢਾਈ ਵਾਲਾ ਆਏਗਾ, ਦੁਪੱਟੇ ਤੇ ਵੀ ਥੋੜ੍ਹੀ ਕਢਾਈ ਦਿੱਤੀ ਗਈ ਹੈ। ਇਹ ਵਾਲੀ ਜਿਹੜੀ ਕਲੈਕਸ਼ਨ ਚੱਲ ਰਹੀ ਹੈ, 560 ਰੁਪਇਆਂ ਦੇ ਵਿੱਚ ਤੁਹਾਨੂੰ ਇਹ ਵਾਲੇ ਸੂਟ ਮਿਲਣਗੇ। ਹੁਣ ਜਿਹੜੇ ਕੰਟੀਨਿਊ ਕਲੈਕਸ਼ਨਾਂ ਚੱਲ ਰਹੀਆਂ ਨੇ, ਇਹਨਾਂ ਵਿੱਚ ਆਪਸ਼ਨਸ ਦੀ ਕੋਈ ਕਮੀ ਨਹੀਂ ਹੁੰਦੀ। 560 ਰੁਪਇਆਂ ਵਿੱਚ ਮੇਰੇ ਕੋਲੋਂ 200 ਤੋਂ ਜ਼ਿਆਦਾ ਆਪਸ਼ਨ ਨੇ। ਪ੍ਰਾਈਸ ਇਹਨਾਂ ਦਾ 560 ਰੁਪਏ ਹੈ। ਜਿਹੜੀਆਂ ਹੁਣ ਕਲੈਕਸ਼ਨਾਂ ਚੱਲ ਰਹੀਆਂ ਨੇ, ਕੁਛ ਦੇ ਉੱਪਰ ਕਢਾਈ ਆਉਂਦੀ ਹੈ, ਕੁਛ ਦੇ ਉੱਪਰ ਪ੍ਰਿੰਟ ਆਉਂਦਾ, ਗਲੇ 'ਤੇ ਕਢਾਈ ਕਿਸੇ ਟਾਈਮ ਹੁੰਦੀ ਹੈ, ਘੇਰੇ 'ਤੇ ਹੁੰਦੀ ਹੈ, ਕੁਛ ਦੇ ਉੱਪਰ ਅਸੀਂ ਬਟਨ ਨਾਲ ਅਟੈਚ ਕੀਤੇ ਨੇ। ਕਾਫੀ ਦੀ ਬਾਟਮ ਜਿਹੜੀ ਉਹ ਪਲੇਨ ਆਉਂਦੀ ਹੈ ਅਤੇ ਨਾਲ ਕਾਫੀ ਐਵੇਂ ਦੀਆਂ ਆਪਸ਼ਨ ਆਉਂਦੀਆਂ ਨੇ ਜਿਨ੍ਹਾਂ ਦੇ ਬਾਟਮ 'ਤੇ ਥੋੜ੍ਹਾ ਬਹੁਤਾ ਵਰਕ ਵੀ ਹੋਇਆ ਹੁੰਦਾ ਅਤੇ ਨਾਲ ਬਾਟਮ ਜਿਹੜੇ ਪ੍ਰਿੰਟ ਵੀ ਹੁੰਦੇ ਨੇ। ਬਾਕੀ ਅਗਰ ਤੁਸੀਂ ਇਹਨਾਂ ਬਾਰੇ ਕੋਈ ਵੀ ਕੁਐਰੀ ਕਰਨੀ ਤਾਂ ਮੈਂ ਆਪਣਾ ਨੰਬਰ 6239245750 ਦਿੱਤਾ ਹੋਇਆ। ਉਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ, ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਰਿਗਾਰਡਿੰਗ, ਤੁਹਾਡੀ ਕੁਐਰੀ ਦਾ ਰਿਪਲਾਈ ਤੁਹਾਨੂੰ ਜ਼ਰੂਰ ਆਏਗਾ। ਇਹ ਜਿਹੜੀਆਂ ਨੇ ਅਲਰਵੀਹਾ ਬ੍ਰਾਂਡ ਦੀਆਂ ਕਲੈਕਸ਼ਨਾਂ ਨੇ, ਇਹਨਾਂ ਵਿੱਚ ਆਪਸ਼ਨ ਦੀ ਵੀ ਕੋਈ ਕਮੀ ਨਹੀਂ ਹੈਗੀ। 660 ਰੁਪਇਆਂ ਵਿੱਚ ਤੁਹਾਨੂੰ ਇਹ ਸੂਟ ਮਿਲਣਗੇ। ਤੇ ਚਲੋ ਨੈਕਸਟ ਵੀਡੀਓ ਵਿੱਚ ਮਿਲਦੇ ਹਾਂ ਹੋਰ ਨਵੇਂ ਨਵੇਂ ਸੂਟਾਂ ਨਾਲ, ਨਵੀਆਂ ਨਵੀਆਂ ਕਲੈਕਸ਼ਨਾਂ ਨਾਲ। ਅੱਜ ਦੀ ਵੀਡੀਓ 'ਚ ਇੰਨਾ ਹੀ। Thank you for watching my video.